ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਅੱਜ ਬਾਈ ਕੋਲ ਇੱਕ ਮੋਟਰਸਾਈਕਲ ਆ ਨੌ ਮਾਡਲ ਆ, ਤੁਸੀਂ ਦੇਖ ਸਕਦੇ ਹੋ, ਪੈਸਨ, ਪਿੰਡ ਬਖਤਗੜ੍ਹ। ਠੀਕ ਹੈ ਜੀ, ਦੇਖ ਸਕਦੇ ਹੋ। ਜੇ ਕਿਸੇ ਬਾਈ ਨੇ ਲੈਣਾ ਹੋਇਆ ਤੇ ਬਾਈ ਦੇ ਨਾਂ ਹੀ ਆ, ਪਿੰਡ ਬਖਤਗੜ੍ਹ, ਪੀ ਬੀ ਉੱਨੀ ਨੰਬਰ ਆ, ਲੋਕਲ, ਦੇਖ ਸਕਦੇ ਹੋ ਜੀ। ਬਾਕੀ ਬਾਈ ਦਾ ਆਪਾਂ ਨੰਬਰ ਸਕਰੀਨ ਤੇ ਤੁਹਾਨੂੰ ਦੱਸ ਹੀ ਦੇਵਾਂਗੇ ਜੀ, ਬਾਈ ਨਾਲ ਸਿੱਧੇ ਕੰਟੈਕਟ ਕਰ ਲਿਓ ਜੀ। ਆਹ ਦੇਖ ਲਓ ਜੀ, ਸਾਰਾ ਓਰੀਜਨਲ ਮੋਟਰਸਾਈਕਲ, ਆਰਮੀ ਫੌਜੀ ਬਾਈ ਦਾ ਮੋਟਰਸਾਈਕਲ ਹੈ ਜੀ ਇਹ। ਫੌਜੀ ਆ ਮੁੰਡਾ, ਉਹਦਾ ਮੋਟਰਸਾਈਕਲ। ਰੇਟ ਬਾਈ ਇਹਦਾ ਸਤਾਰਾਂ ਹਜ਼ਾਰ ਬਾਈ ਕਹਿੰਦਾ, ਬਾਕੀ ਕਹਿੰਦਾ ਮੌਕੇ ਤੇ ਕਰ ਲਾਂਗੇ ਬਾਅਦ ਘੱਟ। ਬਰਨਾਲਾ ਨੰਬਰ ਆ ਬਾਈ ਜੀ, ਚੰਗੀ ਤਰ੍ਹਾਂ ਦੇਖ ਸਕਦੇ ਹੋ।
ਬਾਈ ਜੀ, ਮੇਰਾ ਨੰਬਰ ਆ, ਮੋਬਾਈਲ ਨੰਬਰ ਨੋਟ ਕਰ ਲਓ, ਨੜਿਨਵੇਂ ਸਤਾਈ ਸਤਾਰਾਂ ਉੱਨੀ ਉਨੱਤੀ।
ਦੁਬਾਰਾ ਫਿਰ ਦੱਸ ਦਿਓ ਜੀ।
ਇੱਕ ਵਾਰੀ ਫੇਰ ਸੁਣ ਲਓ, ਨੜਿਨਵੇਂ ਸਤਾਈ ਸਤਾਰਾਂ ਉੱਨੀ ਉਨੱਤੀ।
ਓਕੇ ਜੀ, ਬਾਈ ਜੀ ਨਾਲ ਕਨੈਕਟ ਕਰ ਲਓ ਬਾਈ ਜੀ। ਓਕੇ, ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ 'ਚ, ਧੰਨਵਾਦ।